ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਸਰਕਾਰ ਵੱਲੋਂ ਝੋਨੇ ਦੀ ਫਸਲ ਦੀ ਖਰੀਦ ਅਕਤੂਬਰ ਨੂੰ ਸ਼ੁਰੂ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਜਾਣਕਾਰੀ ਦਿੰਦੇ ਹੋਏ ਅਜੇਪਾਲ ਸਿੰਘ ਬਰਾੜ, ਜ਼ਿਲ੍ਹਾ ਮੰਡੀ ਅਫਸਰ ਸ਼੍ਰੀ ਮੁਕਤਸਰ ਸਾਹਿਬ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਸਾਰੀਆਂ ਮੰਡੀਆਂ ਦੇ ਪ੍ਰਬੰਧ ਪੂਰੇ ਕਰ ਲਏ ਹਨ। ਟੀਮਾਂ ਬਣਾ ਕੇ ਜੰਗੀ ਪੱਧਰ ਤੇ ਸਾਫ਼ ਸਫਾਈ ਤੇ ਲਾਈਟਾਂ ਦੀਆਂ ਹੋਰ ਸਹੂਲਤਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਕਿਸਾਨਾਂ ਨੂੰ ਆਪਣੀ ਫਸਲ ਮੰਡੀ ਵਿੱਚ ਲਿਆਉਣ ਸਮੇਂ ਕੋਈ ਵੀ ਦਿੱਕਤ ਨਹੀਂ ਪੇਸ਼ ਹੋਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਜ਼ਿਲ੍ਹੇ ਅੰਦਰ 118 ਮੰਡੀਆਂ ਬਣਾਈਆਂ ਗਈਆਂ ਨੇ ਤੇ ਇਸ ਵਾਰ ਵੀ ਕੋਈ ਵੀ ਆਰਜ਼ੀ ਮੰਡੀ ਨਹੀਂ ਬਣੇਗੀ।
ਤੱਕ ਅੱਜ ਫੇਰ 1 ਵਜੇ ਮੀਟਿੰਗ ਹੈ ਜੀ ਪ੍ਰਧਾਨ ਜੀ ਦੀ, ਜੋ ਫੈਸਲਾ ਹੋਊਗਾ ਉਸ ਦੇ ਮੁਤਾਬਕ ਅਸੀਂ ਚੱਲਾਂਗੇ। ਪਰ ਜੇ 17 ਝੋਨਾ ਮੰਡੀ ਦੇ ਵਿੱਚ ਆਊਗਾ ਮੌਚਰ ਤੇ ਉਹ ਅਸੀਂ ਰੋਕਾਂਗੇ ਨਹੀਂ। ਜਦੋਂ ਇੰਸਪੈਕਟਰ ਭਾਲ ਆਊਗਾ ਤੇ ਉਹਦੀ ਲਿਫਟਿੰਗ ਕਰਾਊਗਾ ਤਾਂ ਅਸੀਂ ਤੁਲਾਉਣ ਨੂੰ ਤਿਆਰ। ਪਰ ਹਜੇ ਤੱਕ ਜੋ ਪਤਾ ਲੱਗਿਆ ਹੈ ਵੀ ਸ਼ੈਲਰਾਂ ਵਾਲਿਆਂ ਨੇ ਅਪਲਾਈ ਨਹੀਂ ਕੀਤਾ।
ਸ਼ੈਲਰ ਵਾਲੇ ਅਪਲਾਈ ਕਿਉਂ ਨਹੀਂ ਕਰਦੇ? ਕਾਰਨ ਕੀ ਹੈ?
ਉਹਨਾਂ ਸਪੇਸ, ਉਹਨਾਂ ਨੂੰ ਲੱਗਦਾ ਵੀ ਅੱਗੇ ਵਾਸਤੇ ਸਾਡਾ ਜਿਹੜਾ ਝੋਨਾ ਰਹੂਗਾ, ਸ਼ੈਲਰਾਂ ਦੇ ਵਿੱਚ ਸਪੇਸ ਨਹੀਂ ਹੈਗੀ ਹੈ। ਜਿੰਨਾ ਚਿਰ ਸਪੇਸ ਨਹੀਂ ਮਿਲਦੀ, ਓਨਾ ਚਿਰ ਅਸੀਂ ਐਗਰੀਮੈਂਟ ਨਹੀਂ ਕਰਦੇ।
ਆਪਣੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਚਾਰ ਮਾਰਕੀਟ ਕਮੇਟੀਆਂ ਦੇ ਅਧੀਨ 118 ਮੰਡੀਆਂ ਜਿਹੜੀਆਂ ਹੈਗੀਆਂ, ਉਹ ਪੰਜਾਬ ਮੰਡੀ ਬੋਰਡ ਵੱਲੋਂ ਝੋਨੇ ਦੀ ਖਰੀਦ ਵੇਚ ਲਈ ਘੋਸ਼ਿਤ ਕੀਤੀਆਂ ਹੋਈਆਂ ਹਨ, ਜਿਨ੍ਹਾਂ ਦੇ ਵਿੱਚ ਜਿਹੜੇ ਜੇ ਆਪਾਂ ਗੱਲ ਕਰੀਏ ਮੁੱਢਲੇ ਪ੍ਰਬੰਧਾਂ ਦੀ, ਤਾਂ ਬਿਜਲੀ, ਪਾਣੀ, ਛਾਂ, ਸਫਾਈ ਦੇ ਜਿਹੜੇ ਹੈਗੇ ਆ ਪ੍ਰਬੰਧ ਇਹਨਾਂ ਮਾਰਕੀਟ ਕਮੇਟੀਆਂ ਵੱਲੋਂ ਜਿਹੜੇ ਹੈਗੇ ਆ ਕੀਤੇ ਜਾ ਰਹੇ ਹਨ, ਤਾਂ ਜੋ ਕਿਸੇ ਵੀ ਕਿਸਾਨ ਨੂੰ ਜਾਂ ਕਿਸੇ ਨੂੰ ਵੀ ਇਸ ਪ੍ਰਤੀ ਕੋਈ ਵੀ ਜਿਹੜੀ ਹੈਗੀ ਆ ਆਪਣੀ ਫਸਲ ਵੇਚਣ ਦੇ ਵਿੱਚ ਦਿੱਕਤ ਨਾ ਆਵੇ। ਜੇ ਆਪਾਂ ਗੱਲ ਕਰੀਏ ਪਿਛਲੇ ਸਾਲ ਦੀ, ਤਾਂ ਪਿਛਲੇ ਸਾਲ ਸਾਡੇ ਕੋਲੇ ਇੱਥੇ ਜ਼ਿਲ੍ਹਾ ਮੁਕਤਸਰ ਸਾਹਿਬ ਦੀਆਂ ਮੰਡੀਆਂ ਦੇ ਵਿੱਚ 8,94,000 ਮੀਟ੍ਰਿਕ ਟਨ ਝੋਨੇ ਦੀ ਜਿਹੜੀ ਹੈਗੀ ਖਰੀਦ ਹੋਈ ਸੀ। ਇਸ ਵਾਰੀ ਵੀ ਸਾਨੂੰ ਉਮੀਦ ਹੈ ਵੀ ਇਸ ਤੋਂ ਜਿਹੜੀ ਹੈਗੀ ਹੈ ਵੱਧ ਕੇ ਹੀ ਮੰਡੀ ਦੇ ਵਿੱਚ ਆਮਦ ਹੋਵੇਗੀ ਝੋਨੇ ਦੀ। ਉਸ ਦੇ ਅਨੁਸਾਰ ਹੀ ਸਾਰੇ ਪ੍ਰਬੰਧ।
ਆਸਥਾ ਦੀ ਕੋਈ ਸੀਮਾ ਤੈਅ ਨਹੀਂ ਹੁੰਦੀ। ਗੱਲ ਕਰਦੇ ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਬਜ਼ੁਰਗ ਚੰਨਣ ਸਿੰਘ ਦੀ, ਜਿਸ ਦੀ ਉਮਰ 75 ਸਾਲ ਦੀ ਹੈ ਤੇ ਇਹ ਸ਼ਖਸ ਬਾਬਾ ਬੁੱਢਾ ਸਾਹਿਬ ਜੀ ਨੂੰ ਜਾਂਦੀ ਮੁੱਖ ਸੜਕ ਤੇ ਇੰਨੀ ਗਰਮੀ ਵਿੱਚ ਸੜਕ ਸਾਫ਼ ਕਰਦਾ ਹੈ। ਬਜ਼ੁਰਗ ਭਿੱਖੀਵਿੰਡ ਦਾ ਰਹਿਣ ਵਾਲਾ ਹੈ ਤੇ ਉਮਰ ਬੇਸ਼ੱਕ ਵੱਡੀ ਹੈ, ਪਰ ਇਸ ਸੇਵਾਦਾਰ ਦੇ ਹੌਸਲੇ ਬੁਲੰਦ ਹਨ। ਪੇਸ਼ ਹੈ ਸਾਡੀ ਇਹ ਖਾਸ ਰਿਪੋਰਟ।
ਚੰਨਣ ਸਿੰਘ।
ਕਿਹੜਾ ਪਿੰਡ ਆ?
ਭਿੱਖੀਵਿੰਡ ਜੀ।
ਬਾਬਾ ਜੀ, ਇੱਥੇ ਕਿੰਨੇ ਚਿਰ ਦੀ ਸੇਵਾ ਕਰਦੇ ਆ ਰਹੇ ਤੁਸੀਂ?
ਮੈਨੂੰ ਬਾਬਾ ਜੀ ਘੱਟ ਤੋਂ ਘੱਟ 15-20 ਸਾਲ ਹੋ ਚੁੱਕੇ ਆ।
ਤੇ ਕਿੱਥੋਂ ਲੈ ਕੇ ਕਿੱਥੋਂ ਤੱਕ ਕਰਦੇ ਜੇ ਸੇਵਾ? ਕਿੱਥੋਂ ਸ਼ੁਰੂ ਕਰਕੇ ਕਿੱਥੇ ਖਤਮ ਕਰਦੇ ਜੇ?
ਆਹ ਸੇਵਾ?
ਹਾਂਜੀ।
ਇਹ ਬਾਬਾ ਮੈਂ 2 ਭਾਦਰੋਂ ਸ਼ੁਰੂ ਕੀਤੀ ਹੈ।
ਕਿੰਨੇ ਮੀਲ ਬਣਦੀ ਹੈ ਜਿਹੜੀ ਸੇਵਾ ਰੋਜ਼ਾਨਾ ਤੁਸੀਂ ਕਰਦੇ ਪਏ ਜੀ ਜਿਹੜੀ?
ਇੱਕ ਮੇਰੇ ਖਿਆਲ 'ਚ ਕੋਈ ਖਰੇ 2 ਕਿਲੋਮੀਟਰ ਹੋਵੇਗਾ।
ਅੱਛਾ ਜੀ, ਇਹ ਝਾੜੂ ਦੀ ਸੇਵਾ ਕਰਨੀ ਤੁਸੀਂ?
ਹਾਂਜੀ, ਪਹਿਲਾਂ ਜਾਲੀ ਸੇਵਾ ਕਰਦੇ ਹਾਂ, ਜਾਲੀ ਪ੍ਰਸ਼ਾਦਿਆਂ ਦੀ, ਤੇ ਫਿਰ ਨੇਚਾ ਇਹ ਕਿ ਆਹ ਸੇਵਾ ਕਰੀਏ, ਰਸਤਾ ਸਾਫ਼ ਕਰੀਏ।
ਅੱਛਾ ਅੱਛਾ ਜੀ। ਕਿੰਨੀ ਕੁ ਉਮਰ ਹੈ ਲਗਭਗ ਆਪਣੀ?
75 ਸਾਲ।
75 ਸਾਲ ਦੀ ਹੋ ਗਈ।
ਹਾਂਜੀ,
ਅੱਜ ਕੱਲ੍ਹ ਦੀ ਨੌਜਵਾਨ ਜਿਹੜੀ ਪੀੜ੍ਹੀ ਆ, ਉਹ ਅੱਧਾ ਕਿਲੋਮੀਟਰ ਨਹੀਂ ਤੁਰਦੀ, ਥੱਕ ਜਾਂਦੀ ਆ। ਤੁਹਾਨੂੰ ਕੋਈ ਸਾਹ ਜਾਂ ਕੋਈ ਗੱਲਬਾਤ ਹੋਵੇ?
ਕੋਈ ਨਹੀਂ ਬਾਬਾ ਜੀ, ਉਹਦੀ ਬਾਪੂ ਦੀ ਕਿਰਪਾ।
ਮਾਛੀਵਾੜਾ ਸਾਹਿਬ ਝੋਨੇ ਦਾ ਸੀਜ਼ਨ ਇਸ ਵਾਰ ਸਰਕਾਰ ਤੇ ਪ੍ਰਸ਼ਾਸਨ ਲਈ ਪ੍ਰੀਖਿਆ ਦੀ ਘੜੀ ਬਣਦਾ ਜਾ ਰਿਹਾ ਤੇ ਜਿੱਥੇ ਆੜ੍ਹਤੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 1 ਅਕਤੂਬਰ ਤੋਂ ਹੜਤਾਲ ਦਾ ਐਲਾਨ ਕੀਤਾ ਹੋਇਆ, ਹੁਣ ਅਨਾਜ ਮੰਡੀ ਮਜ਼ਦੂਰਾਂ ਨੇ ਵੀ ਮੰਗਾਂ ਪੂਰੀਆਂ ਨਾ ਹੋਣ ਤੱਕ ਹੜਤਾਲ ਦਾ ਐਲਾਨ ਕਰ ਦਿੱਤਾ। ਮਾਛੀਵਾੜਾ ਅਨਾਜ ਮੰਡੀ ਵਿੱਚ ਇਕੱਤਰ ਹੋਏ ਮਜ਼ਦੂਰ ਆਗੂ ਦਰਸ਼ਨ ਚੌਧਰੀ, ਵਿਜੇ ਕੁਮਾਰ, ਪ੍ਰਕਾਸ਼ ਚੰਦ ਤੇ ਮਦਨ ਲਾਲ ਨੇ ਦੱਸਿਆ ਕਿ ਸਰਕਾਰ ਉਹਨਾਂ ਨਾਲ ਮੰਗਾਂ ਸੰਬੰਧੀ ਕੀਤੇ ਵਾਅਦੇ ਪੂਰੇ ਨਹੀਂ ਕਰ ਰਹੀ, ਇਸ ਲਈ ਉਹਨਾਂ ਨੇ ਹੁਣ 1 ਅਕਤੂਬਰ ਤੋਂ ਮੰਡੀਆਂ ਵਿੱਚ ਹੜਤਾਲ ਦਾ ਐਲਾਨ ਕਰਦਿਆਂ ਮੰਡੀਆਂ ਵਿੱਚ ਕਿਸਾਨਾਂ ਦੀ ਫਸਲ ਦੀ ਢੋਆ ਢੁਆਈ ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਹੈ।
ਚੌਧਰੀ ਦਰਸ਼ਨ ਲਾਲ, ਅਨਾਜ ਮੰਡੀ ਮਾਛੀਵਾੜਾ।
ਕੀ ਕਾਰਨ ਆ ਜਿਹੜਾ ਅੱਜ ਹੜਤਾਲ ਤੇ ਗਏ?
ਕਾਰਨ ਇਹ ਹੈ ਜੀ, ਹੜਤਾਲ ਤੋਂ 2 ਸਾਲ ਤੋਂ ਸਾਡਾ 25% ਵਾਧਾ ਕੀਤਾ ਸੀ, ਹਾਲੇ ਤੱਕ ਨਹੀਂ ਹੋਇਆ। ਇਹ ਵੀ ਲਿਖ ਕੇ ਦੇ ਚੁੱਕੇ ਆ 3-4 ਵਾਰੀ ਵੀ ਸਾਨੂੰ ਹਰਿਆਣੇ ਦੇ ਬਰਾਬਰ ਕਰ ਦਿੱਤਾ ਜਾਵੇ, ਨਹੀਂ ਕੀਤਾ ਜਾਂਦਾ ਹੈ।
ਹੋਰ ਕੀ ਕੀ ਮੰਗਾਂ?
ਸਾਨੂੰ ਕੀ 16 ਰੁਪਏ 10 ਪੈਸੇ ਮਿਲਦੇ ਆ, ਹਰਿਆਣਾ 'ਚ 18 ਰੁਪਏ 70 ਪੈਸੇ ਮਿਲਦੇ ਆ। ਇਹ ਜਿਹੜੀ ਸਾਡੀ ਹੜਤਾਲ ਹੈ 1/10 ਤੋਂ ਲੈ ਕੇ ਅਣਮਿੱਥੇ ਸਮੇਂ ਲਈ ਹੈ, ਜਦ ਤੱਕ ਸਾਡਾ ਰੇਟ ਬਰਾਬਰ ਨਹੀਂ ਕੀਤਾ ਜਾਂਦਾ।
ਤੁਸੀਂ ਮੀਟਿੰਗ ਕੀਤੀ ਕੋਈ?
ਲੋਡਿੰਗ ਜੇ ਹੈ ਜੀ, ਮੀਟਿੰਗ 11 ਮੀਟਿੰਗਾਂ ਹੋ ਗਈਆਂ ਜੀ 2 ਸਾਲ 'ਚ।
ਮੀਟਿੰਗ ਕੀਤੀ ਉੱਚ ਅਧਿਕਾਰੀ ਨਾਲ?
ਕਿਹਨਾਂ ਨਾਲ ਹੋਈਆਂ ਜੀ?
ਅਫਸਰਾਂ ਨਾਲ, ਕਟਾਰੂ ਚੱਕ ਐਰਾ ਵਗੈਰਾ ਜੋ ਵੀ ਉਧਰ ਅਫਸਰ ਹੈਗੇ, ਸਾਰਿਆਂ ਨੂੰ ਹੋ ਚੁੱਕੀਆਂ ਸਾਡੀਆਂ।
ਕੀ ਕਹਿੰਦੇ ਸੀ ਉਹ?
ਉਹ ਬਸ ਹੋ ਜਾਊਗਾ, 2 ਦਿਨ 'ਚ ਹੋ ਜਾਊਗਾ, 4 ਦਿਨ 'ਚ ਹੋ ਜਾਊਗਾ, 3 ਦਿਨ 'ਚ ਹੋ ਜਾਊਗਾ, 5 ਦਿਨ 'ਚ ਹੋ ਜਾਊਗਾ।
ਤੁਸੀਂ ਕੀ ਐਲਾਨ ਕੀਤਾ ਹੋਇਆ ਜੀ?
ਅਸੀਂ 1 ਤਰੀਕ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਦਾ ਐਲਾਨ ਕੀਤਾ ਜੀ। ਉਹਨਾਂ
ਇੱਕ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਈ, ਫਿਰ ਝੋਨਾ ਕਿੱਦਾਂ, ਕਿਸਾਨਾਂ ਨੂੰ ਕੀ ਕਹੋਗੇ?
ਨੂੰ ਕਿਸਾਨਾਂ ਨੂੰ ਬੇਨਤੀ ਕਰੀ ਹੈ ਕਿ 1 ਤਰੀਕ ਤੋਂ ਝੋਨਾ ਲੈ ਕੇ ਨਾ ਆਉਣ।
ਹੜਤਾਲ ਤੇ ਜੀ ਕਾਫੀ ਸਮੇਂ ਤੋਂ ਰੇਟ ਨਹੀਂ ਵੱਧ ਰਿਹਾ। ਠੀਕ ਹੈ ਜੀ, ਰੇਟ ਬਹੁਤ ਘੱਟ ਹੈ, ਹਰਿਆਣਾ 'ਚ ਰੇਟ ਜ਼ਿਆਦਾ ਹੈ। ਇੱਥੇ ਸਰਕਾਰ ਨੂੰ ਬਹੁਤ ਵਾਰ ਐਪਲੀਕੇਸ਼ਨ ਵੀ ਦਿੱਤੀਆਂ, ਪਰ ਉਹਨਾਂ ਨੇ ਕੋਈ ਗੌਰ ਨਹੀਂ ਕੀਤਾ। ਇਸ ਲਈ ਅਸੀਂ ਹੁਣ 1 ਤਰੀਕ ਤੋਂ ਹੜਤਾਲ ਜਾਰੀ ਕਰਤੀ, ਨਾ ਕੋਈ ਟਰੈਲੀ ਲਾਊਂਗਾ ਤੇ ਨਾ ਕੋਈ ਲੇਬਰ ਕੰਮ ਕਰੂਗੀ।
ਇਸ ਨਾਲ ਤਾਂ ਬਹੁਤ ਜ਼ਿਆਦਾ ਝੋਨਾ।
ਮਸਲਾ ਇਹ ਹੈ ਜੀ ਵੀ ਇਹ ਪਿਛਲੇ ਸਾਲ ਵੀ ਇਹਨਾਂ ਨੇ ਹੜਤਾਲ ਕੀਤੀ ਸੀ ਇਸ ਮਸਲੇ ਦੇ ਵਿੱਚ ਵੀ, ਔਰ ਸਰਕਾਰ ਨੇ ਇਹਨਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਇਹਦੀ ਲੇਬਰ ਦੇ ਵਿੱਚ 25% ਦਾ ਵਾਧਾ ਕਰਾਂਗੇ, ਔਰ ਉਹ ਹਜੇ ਤੱਕ ਇਹਨਾਂ ਦਾ ਵਾਧਾ ਨਹੀਂ ਕੀਤਾ, ਪੂਰਾ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੀ ਲੋਡਿੰਗ ਹੈ ਪੰਜਾਬ ਦੇ ਵਿੱਚ, ਉਹ 1 ਰੁਪਿਆ 84 ਪੈਸੇ ਇਹਨਾਂ ਨੂੰ ਮਿਲਦੀ ਹੈ, ਜਦੋਂ ਕਿ ਹਰਿਆਣੇ ਦੇ ਵਿੱਚ ਵੱਧ ਹੈ। ਜਦੋਂ ਸਰਕਾਰ ਜਿਹੜੀ ਹੈ ਅਨਲੋਡਿੰਗ ਕਰਵਾਉਂਦੀ ਹੈ, ਉਹ 3 ਰੁਪਏ ਕੁਛ ਪੈਸੇ ਕਰਵਾਉਂਦੀ ਹੈ, ਜਿਹੜਾ ਇਹਨਾਂ ਨਾਲ ਸਰਾਸਰ ਧੱਕਾ ਆ। ਔਰ ਕੱਲ ਇਸ ਸੰਬੰਧ ਦੇ ਵਿੱਚ ਸਾਡੀ ਜਿਹੜੀ ਮੀਟਿੰਗ ਹੈ ਪੰਜਾਬ ਦੇ ਮੰਤਰੀ ਸਾਹਿਬਾਨ ਨਾਲ ਵੀ ਹੋਈ ਸੀ, ਉੱਥੇ ਵੀ ਅਸੀਂ ਇਹ ਮੁੱਦਾ ਰੱਖਿਆ ਸੀ। ਉਹਨਾਂ ਨੇ ਕਿਹਾ ਸੀ ਅਸੀਂ ਕਰ ਦਾਂਗੇ, ਪਰ ਹਜੇ ਕਈ ਮੀਟਿੰਗਾਂ ਹੋ ਲਈਆਂ, ਉਹਦੇ ਵਿੱਚ ਹਰੇਕ ਵਾਰੀ ਇਹੀ ਕਿਹਾ ਜਾਂਦਾ, ਭਰੋਸਾ ਹੀ ਦਿੱਤਾ ਜਾਂਦਾ ਵੀ ਕਰ ਦਾਂਗੇ, ਪਰ ਨਹੀਂ ਕੀਤਾ ਜਾਂਦਾ।
ਮਜ਼ਦੂਰਾਂ ਦੀਆਂ ਹੁਣ ਮੇਨ ਮੰਗਾਂ ਕੀ ਨੇ ਜੀ? ਝੋਨਾ ਆਣਾ ਮੰਡੀਆਂ ਦੇ ਵਿੱਚ ਸ਼ੁਰੂ ਹੋ ਗਿਆ।
ਮੇਨ ਮੰਗਾਂ ਤਾਂ ਇਹਨਾਂ ਦੇ ਹੈਗਾ ਵੀ ਜਿਹੜੀ ਸਾਡੀ ਲੇਬਰ ਹੈ, ਰੇਟ ਹੈ, ਉਹ ਵਧਾਏ ਜਾਣ। ਇਸ ਕਰਕੇ ਇਹਨਾਂ ਨੇ ਕੱਲ੍ਹ ਤੋਂ ਜਿਹੜਾ ਹੈਗਾ ਵੀ ਜਿੰਨਾ ਚਿਰ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਡੇ ਲੋਡਿੰਗ ਦਾ ਜਾਂ ਹੋਰ ਬਾਕੀ ਮੰਗਾਂ ਨਹੀਂ ਵਧਾਉਂਦੀ, ਉਹਨਾਂ ਨੂੰ ਨੋਟੀਫਿਕੇਸ਼ਨ ਨਹੀਂ ਕਰਦੀ, ਓਨਾ ਚਿਰ ਇਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਹੜਤਾਲ ਹੈ ਇਹਨਾਂ ਨੇ ਕੱਲ੍ਹ ਤੋਂ ਸ਼ੁਰੂ।
ਜਿਹੜਾ ਝੋਨਾ ਖੇੜਾ ਸਾਹਿਬ ਮੰਡੀਆਂ ਦੇ ਵਿੱਚ ਆ ਰਿਹਾ, ਫਿਰ ਉਹ ਉਹਦੀ ਦੇਖ ਰੇਖ ਕੌਣ ਕਰ ਰਿਹਾ?
ਨਹੀਂ, ਇਹ ਤਾਂ ਵੈਸੇ ਹੀ ਹਜੇ ਮੰਡੀਆਂ ਦੇ ਵਿੱਚ, ਕਿਉਂਕਿ ਪਹਿਲੀ ਤਰੀਕ ਤੋਂ ਪਰਚੇਜ਼ ਸ਼ੁਰੂ ਹੋਣੀ ਹੈ, ਝੋਨਾ ਤਾਂ ਵਿਕ ਨਹੀਂ ਰਿਹਾ ਔਰ ਆੜ੍ਹਤੀਏ ਨੇ ਜਿਹੜੇ ਉਹ ਵੀ ਕੱਲ੍ਹ ਤੋਂ ਹੜਤਾਲ ਤੇ ਜਾ ਰਹੇ ਨੇ, ਕਿਉਂਕਿ ਆੜ੍ਹਤੀਆਂ ਦੇ ਵੀ ਕੁਝ ਮੰਗਾਂ ਨੇ ਜਿਹੜੀਆਂ ਤੇ ਸਰਕਾਰ ਨੇ ਹਜੇ ਤੱਕ ਕੋਈ ਸਾਨੂੰ ਨਹੀਂ ਮੰਨੀਆਂ ਹੈਗੀਆਂ।
ਮੋਗਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ 28 ਸਤੰਬਰ ਨੂੰ ਬਾਘਾ ਪੁਰਾਣਾ ਦੇ ਮੁੱਦਕੀ ਰੋਡ ਤੇ ਪਿੰਡ ਚੁੰਨੋਵਾਲਾ ਤੋਂ ਇੱਕ ਟਾਟਾ ਏਸ ਛੋਟਾ ਹਾਥੀ ਅਤੇ ਤਿੰਨ ਮੋਟਰਸਾਈਕਲ ਸਵਾਰ ਕੁਝ ਲੁਟੇਰਿਆਂ ਨੇ ਫਲਿੱਪਕਾਰਟ ਕੰਪਨੀ ਦੇ ਸਮਾਨ ਨਾਲ ਭਰਿਆ ਟਰੱਕ, ਇੱਕ ਕੈਂਟਰ ਲੁੱਟ ਲਿਆ ਸੀ, ਜਿਸ ਵਿੱਚ ਕਰੀਬ 20 ਲੱਖ ਰੁਪਏ ਦਾ ਸਮਾਨ ਸੀ। 80 ਲੱਖ ਰੁਪਏ ਦੀ ਲੁੱਟ ਦੀ ਵਾਰਦਾਤ ਸੀ ਤੇ ਪੁਲਿਸ ਨੇ ਪੂਰੀ ਮੁਸਤੈਦੀ ਨਾਲ ਇਸ ਲੁੱਟ ਦਾ ਭੇਤ ਸੁਲਝਾ ਲਿਆ।
ਫਰੀਦਕੋਟ ਰੇਂਜ ਦੀ ਡਾਇਰੈਕਸ਼ਨਾਂ 'ਤੇ ਕੰਮ ਕਰਦੇ ਹੋਇਆਂ ਬਾਘਾ ਪੁਰਾਣਾ ਪੁਲਿਸ ਸਟੇਸ਼ਨ ਦੀ ਟੀਮ ਨੂੰ ਡੀਐਸਪੀ ਬਾਘਾ ਪੁਰਾਣਾ ਦੀ ਸੁਪਰਵਿਜ਼ਨ ਹੇਠ ਇੱਕ ਅਚੀਵਮੈਂਟ ਮਿਲੀ ਹੈ। ਇਹਦੇ ਵਿੱਚ ਮਿਤੀ 28/9/2024 ਨੂੰ ਇੱਕ ਫਲਿੱਪਕਾਰਟ ਕੰਪਨੀ ਦਾ ਕੈਂਟਰ ਬਾਘਾ ਪੁਰਾਣਾ ਤੋਂ ਚੰਨੂਵਾਲ ਨੂੰ ਜਾ ਰਿਹਾ ਸੀ। ਉਹਦੇ ਵਿੱਚ ਡਿਲੀਵਰੀ ਦਾ ਸਾਰਾ ਸਮਾਨ ਸੀ ਫਲਿੱਪਕਾਰਟ ਕੰਪਨੀ ਦਾ, ਅਤੇ ਇਹਨੂੰ ਜਿਹੜਾ ਹੈ ਉਹ ਕੈਂਟਰ ਖੋਹ ਕੇ ਲੈ ਗਏ। ਸਟਾਰਟਿੰਗ ਦੇ ਵਿੱਚ ਸਾਨੂੰ ਆ ਸਨੈਚਿੰਗ ਲੱਗੀ ਸੀ, ਅਸੀਂ ਸਨੈਚਿੰਗ ਦਾ ਪਰਚਾ ਦੇਤਾ ਸੀ, FIR number 149 under section 304 35 BNS। ਬਾਅਦ 'ਚ ਜਦੋਂ ਡੀਐਸਪੀ ਸਾਹਿਬ ਅਤੇ ਐਸਐਚਓ ਸਾਹਿਬ ਦੀ ਟੀਮ ਨੇ, ਸਾਡੀ ਮੋਗੇ ਪੁਲਿਸ ਦੀ ਟੀਮ ਨੇ ਇਹਨੂੰ ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਤਾਂ ਆ ਇੱਕ ਪ੍ਰੀ ਪਲੈਨਡ ਡਕੈਤੀ ਸੀਗੀ। ਆ ਬਾਅਦ ਦੀ ਤਫਤੀਸ਼ 'ਚ ਖੁਲਾਸਾ ਹੋਇਆ ਇਹਦਾ, ਅਤੇ ਉਹਦੇ ਵਿੱਚ ਅੱਗੇ ਤਫਤੀਸ਼ ਕਰਦਿਆਂ ਇਹਦੇ ਵਿੱਚ ਪੰਜ ਦੋਸ਼ੀ ਜਿਹੜੇ ਹੈਗੇ ਸੀ ਉਹਨਾਂ ਦੀ ਪਛਾਣ ਕਰ ਲਈ। ਉਹਦੇ ਵਿੱਚੋਂ ਤਿੰਨ ਦੋਸ਼ੀ ਅਰੈਸਟ ਹੋ ਗਏ ਅਤੇ ਜਿਹੜਾ ਲੁੱਟ ਦਾ ਸਮਾਨ ਸੀ ਉਹ ਵੀ ਸਾਰਾ ਸਮਾਨ ਲਗਭਗ ਰਿਕਵਰ ਹੋ ਗਿਆ ਹੈ। ਇਹਦੇ ਵਿੱਚ ਸਟਾਰਟਿੰਗ ਦੇ ਵਿੱਚ ਸਾਰਾ ਸਮਾਨ ਸੀਲਬੰਦ ਸੀ, ਉਹਦੇ ਵਿੱਚ ਸਾਨੂੰ ਲਿਸਟ ਜਿਹੜੀ ਹੈ ਉਹ ਥੋੜ੍ਹੀ ਲੇਟ ਮਿਲੀ ਹੈ, ਬਟ ਸਾਰਾ ਸਮਾਨ ਆਲਮੋਸਟ ਰਿਕਵਰ ਹੋ ਗਿਆ ਹੈ। ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ, ਹਰਦੀਪ ਸਿੰਘ ਉਰਫ ਅਰਸ਼, ਆ ਪਿੰਡ ਗਿੱਲਪੱਤੀ ਮਾਣੂਕੇ ਦਾ ਰਹਿਣ ਵਾਲਾ ਹੈ, ਰਾਜਵਿੰਦਰ ਸਿੰਘ ਪੁੱਤਰ ਰਣਧੀਰ ਸਿੰਘ ਵਾਸੀ ਲੰਗਿਆਣਾ ਨਵਾਂ ਅਤੇ ਆਕਾਸ਼ਦੀਪ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਲੰਗਿਆਣਾ ਨਵਾਂ। ਇਹ ਤਿੰਨ ਦੋਸ਼ੀ ਨੇ ਜਿਹੜੇ ਗ੍ਰਿਫਤਾਰ ਹੋਏ ਨੇ। ਇਹਦੇ ਵਿੱਚ ਜਿਹੜਾ ਹਰਦੀਪ ਸਿੰਘ ਉਰਫ ਅਰਸ਼ ਹੈ, ਆ ਐਸੀ ਕੰਪਨੀ ਦਾ ਇੱਕ ਸਾਬਕਾ ਮੁਲਾਜ਼ਮ ਹੈ। ਆਹੀ ਇਸ ਪੂਰੀ ਡਕੈਤੀ ਦਾ ਮਾਸਟਰਮਾਈਂਡ ਹੈ। ਇਹਨੇ ਹੀ ਸਾਰਾ ਪਲਾਨ ਕੀਤਾ ਸੀ ਅਤੇ ਹਥੌੜਾ ਅਤੇ ਧਾਰਦਾਰ ਹਥਿਆਰ ਦਿਖਾ ਕੇ ਉਹ ਡਰਾਈਵਰ ਤੋਂ ਇਹ ਲੁੱਟ ਕੇ ਲੈ ਗਏ ਸੀ। ਅਤੇ ਆਹ ਜਿਹੜੀ ਡਿਲੀਵਰੀ ਕੰਪਨੀ ਹੈ, ਉਹਦੇ ਕੰਪਨੀ ਦੇ ਮੈਨੇਜਰ ਦੇ ਬਿਆਨਾਂ 'ਤੇ ਅਸੀਂ ਸਟਾਰਟਿੰਗ 'ਚ FIR register ਕਰਕੇ ਤਫਤੀਸ਼ ਸ਼ੁਰੂ ਕੀਤੀ ਸੀ। ਉਹਦੇ ਵਿੱਚ ਇਹਨਾਂ ਨੇ ਪੂਰੀ ਟੀਮ ਨੇ SPD ਸਾਹਿਬ ਦੀ ਸੁਪਰਵਿਜ਼ਨ ਹੇਠ ਵਧੀਆ ਕੰਮ ਕਰਦੇ ਹੋਏ ਸਾਰਾ ਸਮਾਨ, ਇਹਦੇ ਵਿੱਚ ਮੋਬਾਈਲ ਆਈਫੋਨ 15 ਜਿਹੜੇ ਟੋਟਲ 60 ਨੇ, ਮੋਬਾਈਲ ਸੈਮਸੰਗ ਅਤੇ ਹੋਰ ਕੰਪਨੀ ਦੇ ਟੋਟਲ 77, ਐਪਲ ਦੇ ਏਅਰਪੋਡ ਅਤੇ ਦੂਜੀ ਕੰਪਨੀਆਂ ਦੇ ਏਅਰਪੋਡ ਟੋਟਲ 139 ਤੇ ਇੱਕ ਲਿਨੋਵਾ ਦਾ ਟੈਬ ਹੈ। ਇਹਦੇ ਵਿੱਚ ਜਿਹੜਾ ਟਾਟਾ ਏਸ ਜਿਹਦੇ ਵਿੱਚ ਇਹ ਲੱਦ ਕੇ ਲੈ ਗਏ ਸੀ ਸਾਰਾ ਸਮਾਨ ਲੁੱਟਣ ਤੋਂ ਬਾਅਦ, ਉਹ ਵੀ ਰਿਕਵਰ ਕਰ ਲਿਆ ਤੇ ਮੋਟਰਸਾਈਕਲ ਜਿਹਦੇ ਵਿੱਚ ਬੰਦੇ ਆਏ ਸੀ ਏਸ ਦੇ ਨਾਲ, ਉਹ ਵੀ ਅਸੀਂ ਮੋਟਰਸਾਈਕਲ ਰਿਕਵਰ ਕਰ ਲਿਆ। ਇਹਨਾਂ ਦੇ ਵਿੱਚੋਂ ਦੋ ਦੋਸ਼ੀ ਆਕਾਸ਼ ਤੇ ਅਜੇ ਜਿਹੜੇ ਫੜਨ ਵਾਲੇ ਰਹਿੰਦੇ ਆ, ਇਹਨਾਂ ਦਾ ਸਾਬਕਾ ਰਿਕਾਰਡ ਵੀ ਹੈਗਾ। ਇਹਨਾਂ ਤੇ ਲੜਾਈ ਝਗੜੇ ਦੇ ਤੇ ਆਕਾਸ਼ ਦੇ ਨਾਲ ਆਰਮਜ਼ ਐਕਟ ਦੇ ਪਰਚੇ ਵੀ ਦਰਜ ਨੇ।
ਪੰਜਾਬ 'ਚ 15 ਅਕਤੂਬਰ ਨੂੰ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਰੀਕ ਹੈ ਤੇ ਇਹਨਾਂ 5 ਦਿਨਾਂ ਵਿੱਚ ਦੋ ਸਰਕਾਰੀ ਛੁੱਟੀਆਂ ਵੀ ਹਨ। ਮੋਗਾ ਜ਼ਿਲ੍ਹੇ ਦੀਆਂ 352 ਪੰਚਾਇਤੀ ਦੀਆਂ ਚੋਣਾਂ ਹੋਣੀਆਂ ਤੇ ਇਹਨਾਂ ਚੋਣਾਂ ਨੂੰ ਲੈ ਕੇ ਕਈ ਥਾਵਾਂ ਤੇ ਸਹਿਮਤੀ ਦੀ ਚਰਚਾ ਹੈ। ਜ਼ਿਆਦਾਤਰ ਪੰਚਾਇਤਾਂ ਨੂੰ ਚੋਣ ਲੜਨ ਵਾਲੇ ਉਮੀਦਵਾਰਾਂ ਨੂੰ ਵੀ ਐਨਓਸੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਟੀਮ ਨੇ ਮੋਗਾ ਬਲਾਕ 1 ਅਤੇ 2 ਵਿੱਚ ਆਉਂਦੀਆਂ ਪੰਚਾਇਤਾਂ ਦੇ ਉਮੀਦਵਾਰਾਂ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਅਧਿਕਾਰੀ ਜਾਣਬੁੱਝ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ ਤੇ ਉਹਨਾਂ ਨੂੰ ਐਨਓਸੀ ਲੈ ਕੇ ਲੋਕ ਪੈਸੇ ਨਹੀਂ ਦੇ ਰਹੇ। ਉਹ ਸਵੇਰੇ 4 ਵਜੇ ਪਿੰਡਾਂ ਤੋਂ ਆਉਂਦੇ ਹਨ, ਪਰ ਪਿਛਲੇ 3 ਦਿਨਾਂ ਤੋਂ ਵਾਪਸ ਚਲੇ ਜਾਂਦੇ ਹਨ। ਨਾ ਬੈਠਣ ਲਈ ਥਾਂ ਹੈ, ਨਾ ਪਾਣੀ ਦਾ ਪ੍ਰਬੰਧ ਹੈ ਤੇ ਹਾਲ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ।
ਮੇਰਾ ਨਾਮ ਖੁਸ਼ਦੀਪ ਸਿੰਘ ਹੈ, ਝੰਡੇ ਵਾਲੇ ਤੋਂ।
ਕੁਲਦੀਪ ਜੀ, ਨੋਮੀਨੇਸ਼ਨ ਕਰਨ ਵਾਸਤੇ ਅੱਜ ਪਹੁੰਚੇ ਹੋ ਤੁਸੀਂ ਤੇ ਕੀ ਮੁਸ਼ਕਲ ਆ ਰਹੀਆਂ ਨੇ, ਕਿੱਦਾਂ ਦਾ ਗੱਲਬਾਤ ਹੈ?
ਹਾਂਜੀ, ਬਹੁਤ ਵਧੀਆ ਪ੍ਰਬੰਧ ਹੈ ਜੀ ਸਾਰੇ। BDO ਸਾਹਿਬ ਵੱਲੋਂ ਜੋ ਟੀਮ ਬਣਾਈ ਗਈ ਹੈ, ਬਹੁਤ ਵਧੀਆ ਹੈਗੀ ਹੈ। ਸੈਕਟਰੀ ਸਾਹਿਬ ਬਾਹਰ ਆਪਣੇ ਸਾਈਨ ਕਰਕੇ ਜੋ ਆਪਣਾ ਚੁੱਲ੍ਹਾ ਟੈਕਸ ਉਹ ਵੀ ਦੇ ਰਹੇ ਆ। ਪ੍ਰਬੰਧ ਪੂਰਾ ਵਧੀਆ ਹੈਗਾ, ਪ੍ਰੋਪਰ ਚੈਨਲ ਹੈਗਾ ਅਤੇ ਵਧੀਆ ਪ੍ਰਬੰਧ ਹੈਗਾ BDO ਸਾਹਿਬ ਨੇ ਕੀਤਾ।
ਰਸ਼ ਬਹੁਤ, ਰਸ਼ ਦੀ ਰਸ਼ ਕਾਫੀ ਹੈ।
ਰਸ਼ ਆਏ ਆ ਜੀ, ਸਾਰਿਆਂ ਨੂੰ ਚੋਣ ਲੜਨ ਦੇ ਚਾਹਵਾਨ ਆ ਅਤੇ ਸੋ ਉਸ ਕਰਕੇ ਜ਼ਿਆਦਾ ਪਿੰਡ ਨੂੰ ਰਸ਼ ਤਾਂ ਹੈਗਾ, ਪਰ ਉਨਾ ਹੀ ਵਧੀਆ ਪ੍ਰਬੰਧ ਵੀ ਹੈਗਾ।
ਜ਼ਿਆਦਾ ਸਰਬਸੰਮਤੀ ਦੀ ਵੀ ਗੱਲ ਕੀਤੀ ਜਾ ਰਹੀ ਸੀ ਜੀ, ਜ਼ਿਲ੍ਹੇ ਦੇ ਵਿੱਚ ਸਰਬਸੰਮਤੀ ਬਹੁਤ ਹੋ ਰਹੀ ਹੈ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ, ਦੇਖੋ ਜੀ, ਚੰਗੀ ਗੱਲ ਹੈ ਜੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਜੇ। ਆਪਣੇ ਜੋ ਪੰਜਾਬ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਆ, ਉਹਨਾਂ ਨੇ 5 ਲੱਖ ਰੁਪਈਆ ਅਨਾਉਂਸ ਕੀਤਾ ਹੈਗਾ। ਸਟੇਡੀਅਮ, ਸਕੂਲ ਵਧੀਆ ਸਾਰਾ ਕੁਛ ਦੇਣ ਦਾ ਕੀਤਾ ਹੈਗਾ। ਜੇ ਪੰਚਾਇਤ ਚੰਗਾ ਪਿੰਡ ਚੁਣ ਕੇ ਚੰਗੀ ਪੰਚਾਇਤ ਚੁਣੂਗਾ ਤਾਂ ਉਹੀ ਪਿੰਡ ਦੀ ਡਿਵੈਲਪਮੈਂਟ ਵਧੀਆ ਹੋਊਗੀ ਅਤੇ ਇਸ ਕਰਕੇ ਸਰਬਸੰਮਤੀਆਂ ਜ਼ਿਆਦਾ ਹੋਣੀਆਂ ਚਾਹੀਦੀਆਂ।
ਮੈਂ ਮੰਡੀਰਾਂ ਤੋਂ ਆ। ਅਸੀਂ ਇੱਥੇ ਆਪਦਾ ਜਿਹੜਾ ਹੈਗਾ NOC ਲੈਣ ਵਾਸਤੇ ਆਏ ਸੀਗੇ। ਇੱਥੇ ਕਾਫੀ ਰਸ਼ ਪਿਆ ਹੋਇਆ, ਕੋਈ ਵਿਸਥਾਰ ਰੂਪ ਨਾਲ ਕੋਈ ਵੀ ਗੱਲ ਨਹੀਂ ਹੋ ਸਹੀ ਤੇ ਲੋਕਾਂ ਦੀ ਖੱਜਲ ਖੁਆਰੀ ਕਰੀ ਜਾਂਦੇ ਆ। ਜੇ ਇੱਕ ਫਾਰਮ ਦੇ ਫਾਈਲ ਦੇਤੀ ਆ, ਉਹਦੇ ਵਿੱਚ ਦੋਵਾਂ ਦੇ ਦਸਤਖਤ ਰਹਿ ਗਏ, ਦੁਬਾਰਾ ਫਿਰ ਉਹਨਾਂ ਨੂੰ ਅੰਦਰ ਜਾਣਾ ਪੈਂਦਾ। ਜੇ ਜਾਂਦੇ ਆ ਤੇ ਉੱਥੇ ਧੱਕੇ ਮਾਰੀ ਹੁੰਦੀ ਆ, ਧੱਕੇ ਮਾਰ ਕੇ ਬਾਹਰ ਕੱਢਦੇ ਲੋਕਾਂ ਨੂੰ। ਪਰ ਇਹ ਅਸੀਂ ਜਿਹੜੀ ਚੀਜ਼ ਚੱਲਣ ਨਹੀਂ ਦੇਵਾਂਗੇ। ਜੇਕਰ ਇਹ ਪੇਪਰ ਜਿਹੜੇ ਭਰੇ ਪੇਪਰ ਹੈ ਰੱਦ ਕਰਨਗੇ, ਅਸੀਂ ਭਾਵੇਂ ਸਾਨੂੰ ਹਾਈਵੇ ਜਾਮ ਕਰਨੇ ਪੈਣ, ਅਸੀਂ ਇਲੈਕਸ਼ਨ ਕਰਵਾ ਕੇ ਰਵਾਂਗੇ।
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਸਰਕਾਰ ਨੇ ਇਲੈਕਸ਼ਨ ਦਾ ਸਮਾਂ ਰੱਖਿਆ, 8 ਦਿਨ ਨਾਮਜ਼ਦਗੀਆਂ ਵਾਸਤੇ ਰੱਖਿਆ ਤੇ ਵਿੱਚੋਂ 4 ਛੁੱਟੀਆਂ ਔਰ 4 ਦਿਨ ਨਾਮਜ਼ਦਗੀਆਂ ਰਹਿ ਗਈਆਂ। ਔਰ ਤੁਸੀਂ ਹਾਲਾਤ ਦੇਖ ਲਓ, ਲੋਕਾਂ ਨੂੰ ਚੁੱਲ੍ਹਾ ਟੈਕਸ ਲੈਣ ਵਾਸਤੇ ਔਰ ਐਨਓਸੀ ਲੈਣ ਵਾਸਤੇ ਇੰਨਾ ਕੁ ਖੱਜਲ ਹੋਣਾ ਪੈ ਰਿਹਾ ਕਿ ਸ਼ਾਇਦ 4 ਵਜੇ ਆ ਕੇ ਲੋਕ ਇੱਥੇ ਬੈਠ ਜਾਂਦੇ ਆ ਔਰ ਦੇਰ ਰਾਤ ਤੱਕ ਇੱਥੇ ਬੈਠੇ ਰਹਿੰਦੇ ਆ ਔਰ ਅਖੀਰ ਤੇ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਹਜੇ ਸਾਈਨ ਨਹੀਂ ਹੋਏਗੇ ਔਰ ਲੋਕ ਇੱਥੋਂ ਖੱਜਲ ਖੁਆਰ ਹੋ ਕੇ ਜਾ ਰਹੇ ਆ। ਸਰਕਾਰ ਜਿਹੜੇ ਆਪਣੇ ਉਹਨਾਂ ਦੇ, ਜਿਨ੍ਹਾਂ ਨੂੰ ਉਹ ਸੋ ਕਾਲਡ ਭਮੱਕੜ ਅਸੀਂ ਤਾਂ ਕਹਿੰਦੇ ਆ ਤੇ ਵਲੰਟੀਅਰ ਆ, ਉਹਨਾਂ ਦੇ ਜਿਹੜੀਆਂ ਨਾਮਜ਼ਦਗੀਆਂ ਘਰੇ ਬਹਿ ਕੇ ਭਰਵਾ ਰਹੇ ਆ, ਇੱਥੇ ਲੋਕਾਂ ਨੂੰ ਖੱਜਲ ਖੁਆਰੀ ਹੋ ਰਹੀ ਹੈ।
ਨਹੀਂ, ਹੁਣ ਇੱਥੋਂ ਦੇ ਲੱਗਦਾ ਵੀ ਐਨਓਸੀ ਕਲੀਅਰ ਕਰਵਾ ਰਹੇ ਕਿ ਨਹੀਂ ਕਰਵਾ ਰਹੇ?
ਦੇਖੋ, ਸਰਕਾਰ ਦੇ ਇੱਕ ਮਨ 'ਚ ਬੜਾ ਵੱਡਾ ਵਹਿਮ ਆ ਕਿ ਸਾਡੀ ਸਰਕਾਰ ਆ, ਪਰ ਜਦੋਂ ਲੋਕਾਂ ਦਾ ਹਜੂਮ ਉਹਨਾਂ ਦੇ ਖਿਲਾਫ ਇਕੱਠਾ ਹੋ ਗਿਆ, ਇਹ ਤਾਂ ਇੱਥੋਂ ਤੱਕ ਜਿਹੜਾ ਲੋਕ ਆ ਉਹਨਾਂ ਨੂੰ ਇਸ ਕਦਰ ਮਜਬੂਰ ਕਰ ਦੇਣਗੇ ਕਿ ਇਹ ਲੋਕਾਂ ਨੂੰ ਆਵਾਜ਼ ਮਾਰ ਕੇ ਐਨਓਸੀ ਦੇਣਗੇ। ਜੋ ਚੁੱਲ੍ਹਾ ਟੈਕਸ ਕੱਟ ਕੇ ਨਹੀਂ ਦਿੰਦੇ ਉਹ ਦੇਣਗੇ। ਲੋਕਾਂ ਦਾ ਜਿਹੜਾ ਸਬਰ ਆ ਉਹਨਾਂ ਦਾ ਇਮਤਿਹਾਨ ਨਾ ਲਿਆ ਜਾਵੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੋਕਾਂ ਨੂੰ ਜਿਹੜਾ ਹੈਗਾ ਨਿਰਪੱਖ ਹੋ ਕੇ ਇਲੈਕਸ਼ਨ ਲੜਨ ਵਾਸਤੇ ਮਜਬੂਰ, ਜਿਹੜਾ ਲੋਕਾਂ ਨੂੰ ਮਜਬੂਰ ਕੀਤਾ ਜਾ ਰਿਹਾ ਕਾਗਜ਼ ਨਾ ਭਰਨ, ਨਿਰਪੱਖ ਜਿਹੜਾ ਚੋਣ ਉਹ ਹੋਣੀ ਚਾਹੀਦੀ ਆ ਔਰ ਲੋਕਾਂ ਨੂੰ ਜਿਹੜੇ ਕਾਗਜ਼ ਭਰ ਦੇਣੇ ਚਾਹੀਦੇ ਆ।
ਮੋਹਾਲੀ ਦੇ ਫੇਜ਼ 7 ਸਥਿਤ ਨਿੱਜੀ ਸਕੂਲ ਦੇ ਬਾਹਰ ਟ੍ਰੈਫਿਕ ਪੁਲਿਸ ਵੱਲੋਂ ਲਗਾਏ ਗਏ ਵਿਸ਼ੇਸ਼ ਨਾਕੇ ਦੌਰਾਨ ਬੱਚਿਆਂ ਨੂੰ ਰੋਕ ਕੇ ਵਾਹਨਾਂ ਦੀ ਤਲਾਸ਼ੀ ਲੈਣ ਤੇ ਵਾਹਨਾਂ ਵਿੱਚੋਂ ਤਲਵਾਰਾਂ, ਗੰਡਾਸਿਆਂ, ਡੰਡੇ ਆਦਿ ਮਾਰੂ ਹਥਿਆਰ ਵੀ ਬਰਾਮਦ ਹੋਏ ਹਨ, ਜਿਸ ਤੇ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ 4 ਵਾਹਨ ਜ਼ਬਤ ਕੀਤੇ ਗਏ।
ਸੈਲਸ ਦਾ ਸਕੂਲ ਸੀਗਾ, ਅਸੀਂ ਚਲਾਨ ਕਰਨ ਆਏ ਸਰ ਇੱਥੇ, ਤੇ ਇੱਥੇ ਇਹਨਾਂ ਦੇ ਹਥਿਆਰ ਫੜੇ ਗਏ।
ਇਹ ਕਿਸੇ ਗੱਡੀ ਚੋਂ ਨਿਕਲੇ, ਕਿੱਥੋਂ ਨਿਕਲੇ?
ਇਹ ਐਕਟਿਵਾ ਤੇ ਬੁਲਟ ਮੋਟਰਸਾਈਕਲ ਚਾਰ, ਦੋ ਮੋਟਰਸਾਈਕਲ, ਦੋ ਐਕਟਿਵਾ ਸੀ ਇਹਨਾਂ ਲਵੇ ਜੀ, ਤੇ ਇਹ ਲਈ ਫਿਰਦੇ ਸੀ। ਅਸੀਂ ਚਲਾਨ ਕਰਨ ਆਏ ਸੀਗੇ ਤੇ ਚਲਾਨ ਕਰਦੇ ਦੋਨਾਂ ਫੜੇ ਗਏ ਸਰ ਇਹ।
ਤੁਸੀਂ ਸਪੈਸ਼ਲ ਚੈਕਿੰਗ ਕਰ ਰਹੇ ਸੀ?
ਸਪੈਸ਼ਲ ਨਹੀਂ, ਚੈੱਕ ਚਲਾਨ ਤਕਰੀਬਨ ਜਿਹੜੇ ਅੰਡਰਏਜ ਨੇ ਸਰ ਸਕੂਲਾਂ ਦੇ ਬੱਚੇ, ਇਹਨਾਂ ਚਲਾਨ ਕਰ ਦਿੰਦੇ ਆ ਐਸਐਸਪੀ ਸਾਹਿਬ ਦੀ ਪਾਰਕ ਜੀ ਵੱਲੋਂ ਤੇ ਐਸਪੀ ਰਣਜੀਤ ਮਾਨ ਸਿੰਘ ਵੱਲੋਂ, ਡਿਪਟੀ ਸਾਹਿਬ ਵੱਲੋਂ ਹਦਾਇਤਾਂ ਨੇ ਸਰ ਵੀ ਬੱਚਿਆਂ ਸਕੂਲਾਂ 'ਚ ਚਲਾਨ ਕਰਨੇ ਸਰ।
ਕੀ ਲੱਗਦਾ ਇਹ ਇੰਨੇ ਹਥਿਆਰ ਲੈ ਕੇ ਜਾ ਕਿੱਥੇ ਰਹੇ?
ਇਹ ਕਿਤੇ ਵਾਰਦਾਤ ਨੂੰ ਅੰਜਾਮ ਦੇਣ ਚੱਲੇ ਸੀ, ਇਹ ਟਾਈਮ ਤੇ ਸਰ ਫੜ ਲਏ ਸੀ।
ਅੱਛਾ, ਹੁਣ ਇਹਨਾਂ ਤੇ ਕੀ ਕਾਰਵਾਈ ਕੀਤੀ ਜਾਵੇ?
ਜੋ ਸਰ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਸਰ।
ਠੀਕ ਹੈ, ਤੇ ਮੋਟਰਸਾਈਕਲ ਇਹਨਾਂ ਤੇ ਬੰਦ ਕਰ
ਮੋਟਰਸਾਈਕਲ ਬੰਦ ਕਰਤੇ ਸਰ, ਇਹਨਾਂ ਨੂੰ ਥਾਣੇ ਲੈ ਕੇ ਜਾ ਰਹੇ ਮਟੌਰ ਸਰ, ਜੋ ਬਣਦੀ ਕਾਰਵਾਈ ਇਹਨਾਂ ਖਿਲਾਫ ਕਰਾਂਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।